ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਵੀਡੀਓ ਨੂੰ ਸ਼ੇਅਰ ਕਰਨਾ ਔਰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਦੋਸਤੋ, ਜਿਹੜੀ ਕੱਲ ਮੱਝ ਦੀ ਵੀਡੀਓ ਆਪਾਂ ਨੇ ਆਪਣੇ ਚੈਨਲ ਤੇ ਪਾਈ ਸੀ, ਵੀਰ ਗੁਰਪ੍ਰੀਤ ਸਿੰਘ ਕਾਕੂ, ਤੇ ਉਹ ਮੱਝ ਅੱਜ ਆਪਣੇ ਕੋਲੇ ਵੀਰ ਬੁੜਾਲ ਤੋਂ ਹੈਪੀ ਆਇਆਗਾ, ਇਹਨਾਂ ਨੂੰ ਸੇਲ ਕਰਤੀ। ਬਾਈ ਜੀ ਗੁਰ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਜਰੂਰ ਦੱਸੋ ਕਿੰਨਵੇਂ ਸੂਏ ਸੀ ਤੇ ਕਿੰਨੇ ਕਿੰਨਾ ਮੁੱਲ ਕੀਤਾ ਸੀ, ਕਿੰਨੇ ਦੀ ਸੇਲ ਕਰਤੀ ਜੀ?
ਦੂਜਾ ਸੂਆ ਸੀ, ਦੁੱਧ ਵੀਹ ਕਿਲੋ, ਇੱਕ ਚਾਲੀ ਦੀ ਦੇਤੀ ਬਾਈ।
ਹਾਂਜੀ।
ਸੱਤਰ ਕਰਿਆ ਸੀ ਆਪਾਂ।
ਹਾਂਜੀ ਹਾਂਜੀ ਆ ਜਾ ਬਾਈ ਹੈਪੀ ਵੀਰ। ਹਾਂਜੀ ਬਾਈ ਜੀ, ਇਹ ਜਿਹੜੀ ਮੱਝ ਆ ਆਪਾਂ ਨੇ ਖਰੀਦ ਲਈ ਤੇ ਹੁਣ ਆਪਾਂ ਨੇ ਗਾਹਾਂ ਸੇਲ ਵਾਸਤੇ ਕਰਨੀ ਆ, ਤਾਂ ਤੁਸੀਂ ਆਪਣਾ ਪਿੰਡ ਤੇ ਮੋਬਾਈਲ ਨੰਬਰ ਜ਼ਰੂਰ ਦੱਸੋ ਜੀ।
ਪਿੰਡ ਵੀਰੇ ਆਪਣਾ ਹੈਗਾ ਬੋੜਾਵਾਲ, ਨਾਮ ਆਪਣਾ ਹੈਗਾ ਹੈਪੀ ਸਿੰਘ, ਫੋਨ ਨੰਬਰ ਹੈਗਾ ਸਤਾਨਵੇਂ ਅੱਠ ਇੱਕ ਅੱਠ ਦੋ ਇੱਕ ਚਾਰ ਚਾਰ ਚਾਰ। ਮੱਝ ਵੀਰ ਜੀ ਸਵਾ ਕੇ ਵੇਚਾਂਗੇ, ਗੱਭਣ ਕਿਸੇ ਨੂੰ ਨਹੀਂ ਵੇਚਦੇ।
ਠੀਕ ਆ। ਜੇ ਜੇ ਕਿਸੇ ਵੀਰ ਨੇ ਸੰਪਰਕ ਕਰਨਾ ਹੋਣਾ ਤਾਂ ਤੁਸੀਂ ਆਪਣੇ ਹੈਪੀ ਵੀਰ ਨਾਲ ਸੰਪਰਕ ਕਰ ਸਕਦੇ ਹੋ, ਕਿਉਂਕਿ ਵੀਰ ਨੇ ਆਪਣੀ ਤਸੱਲੀ ਕਰਕੇ ਹੀ ਮੱਝ ਖਰੀਦ ਲਈ। ਤਾਂ ਹੁਣ ਇਹ ਵੀਰ ਕਹਿੰਦਾ ਵੀ ਮੈਂ ਮੱਝ ਨੂੰ ਤਿਆਰ ਕਰਕੇ ਸਵਾ ਕੇ ਹੀ ਵੇਚੂੰਗਾ। ਜਿਸ ਵੀ ਵੀਰ ਨੇ ਲੈਣੀ ਹੋਈ ਤਾਂ ਵੀਰ ਨਾਲ ਆਪਣਾ ਕੰਟੈਕਟ ਕਰ ਲੈਣਾ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।